ਲਓ ਜੀ ਮਿੱਤਰੋ, ਅੱਜ ਆਪਾਂ ਲੱਗੇ ਦੂਏ ਦਿਨ ਤੂੜੀ ਬਣਾਉਣ। ਕਾਲਾ ਆਪਣੇ ਪਾਸ ਪਹੁੰਚ ਗਿਆ ਤੇ ਮੂਹਰੇ ਮੂਹਰੇ, ਅਸੀਂ ਪਿੱਛੇ ਪਿੱਛੇ। ਬਾਬਾ ਕਿਰਪਾ ਰੱਖੇ, ਲੱਗ ਜੇ ਸਾਰਾ ਦਿਨ ਸਵਾਰ ਕੇ। ਸਰਜੀਤ ਦੀ ਭਰਦੀ ਹੈ ਤੂੜੀ ਨਾਲ ਕੋਠੀ। ਤੇ ਅੱਜ ਬਾਈ ਆਪਾਂ ਨੇ ਸਰਜੀਤ ਕੰਨੀ ਪਾਉਣੀ ਤੂੜੀ ਸਾਰੀ। ਉਹ ਆਪਣਾ ਬਾਈ ਹੈ ਸਰਜੀਤ ਵੀ, ਸਾਡੇ ਬਲੌਗ ਵਿੱਚ ਵੀ ਪਹੁੰਚਿਆ ਵਾ ਹੁੰਦਾ ਮੁੰਡਾ, ਰਾਤ ਨੂੰ ਬਰਸੀਨ ਵੱਢਦਾ ਜਿਹੜਾ। ਠੀਕ ਹੈ ਜੀ, ਬਾਕੀ ਦੱਸਦੇ ਤੁਹਾਨੂੰ। ਲਓ ਜੀ, ਦੇ ਦਿੱਤਾ ਜੀ ਅਸੀਂ ਬਾਬੇ ਦਾ ਨਾਮ। ਬਾਬੇ ਦਾ ਨਾਮ ਲੈ ਕੇ ਕੰਮ ਕਰਨ ਲੱਗੇ ਸ਼ੁਰੂ। ਕਿਰਪਾ ਬਖਸ਼ੀਂ ਬਾਬਾ, ਮਿਹਰਾਂ ਬਖਸ਼ੀਂ, ਆਪ ਦੀਆਂ ਧੂੜਾਂ ਚੱਕ ਦੇ ਫੱਟੇ। ਲਓ ਜੀ, ਆਪਾਂ ਨੇ ਪਹਿਲੀ ਟਰਾਲੀ ਤਾਰਨੀ ਸ਼ੁਰੂ ਕਰਤੀ। ਆਪਾਂ ਲਾਗ ਦੇ ਪਿੰਡ ਸਿੱਟ ਰਹੇ ਹਾਂ ਜੀ। ਆਪਣੇ ਦੋਸਤ ਨੂੰ ਤੂੜੀ ਦਿੱਤੀ ਵੀ ਹੈ। ਆਹ ਸੀਨ ਦੇਖੋ ਇਹਨਾਂ ਦੇ ਪਿੰਡ ਕਿਆ ਘੈਂਟ ਹੈ। ਆਹ ਰਸਤਾ ਘੁੰਮਦਾ ਪਿੰਡ ਦੇ ਆਲੇ ਦੁਆਲੇ। ਆਹ ਟੋਭਾ ਹੈ, ਬੱਤਖਾਂ ਘੁੰਮ ਰਹੀਆਂ ਵਿੱਚ। ਬੜਾ ਘੈਂਟ ਸੀਨ ਹੈ, ਹਵਾ ਵੀ ਬੜੀ ਠੰਡੀ ਆਉਂਦੀ ਹੈ। ਤੇ ਇਹੋ ਜਿਹੇ ਸੀਨ ਹੁਣ ਪਿੰਡਾਂ 'ਚੋਂ ਮੁੱਕਦੇ ਜਾਂਦੇ ਦਿਨ ਪਰ ਦਿਨ। ਨਹੀਂ ਬੈਠੇ ਤਾਂਸ ਖੇਲੀ ਜਾਇਆ ਕਰਦੇ, ਕੋਈ ਤਾਂਸ ਖੇਲਦਾ ਨਹੀਂ ਦੇਖਦਾ, ਕੋਈ ਏਸੀ ਲਾਈ ਬੈਠਾ ਅੰਦਰ। ਠੀਕ ਹੈ ਨਾ, ਯਾਨੀ ਕਿ ਉਹ ਟਾਈਮ ਗਿਆ ਆ। ਦੇਖ ਲਓ, ਐਂ ਲੱਗਦਾ ਜਿੱਕਣਾ ਜਮਾਂ ਹੀ ਪਿੰਡ 'ਚ ਸੁੰਨ ਮਸਾਨ ਹੁੰਦੀ। ਤੇ ਵੈਸੇ ਘੈਂਟ ਜਗ੍ਹਾ ਹੈ, ਉਰੇ ਬੈਠਣੇ ਨੂੰ ਬਣਾਇਆ ਵਾ ਹੋਵੇ ਜਗ੍ਹਾ ਵਧੀਆ, ਹਵਾ ਬੜੀ ਠੰਡੀ ਲੱਗ ਰਹੀ ਹੈ। ਠੀਕ ਹੈ, ਇਹ ਕਿਤੇ ਕਿਤੇ ਜਗ੍ਹਾ ਹੀ ਮਿਲਦੀਆਂ ਹੁਣ ਇਹੋ ਜਿਹੀਆਂ ਦੇਖਣ ਨੂੰ ਚੀਜ਼ਾਂ। ਲੇਬਰ ਸਾਡੇ ਕੋਲ ਪੱਕੀ ਹੈ, ਬਹੁਤ ਸਾਲਾਂ ਤੋਂ ਸਾਡੇ ਕੋਲੇ ਆਉਂਦੇ ਬੰਦੇ। ਇਹ ਪੂਰਾ ਕੰਮਕਾਰ ਦੀ ਪੂਰੀ ਅੱਗ ਕੱਢ ਕੇ ਰੱਖਦੇ, ਪੂਰੀ ਧੂੜ ਕੱਢ ਕੇ ਰੱਖਦੇ ਬੰਦੇ ਸਾਡੇ। ਸਾਡੇ ਕੋਲੇ ਹੁੰਦੇ ਹਰ ਵਾਰ, ਇਹ ਪੱਕੇ ਆਉਂਦੇ ਸਾਡੇ ਕੋਲ। ਸਰਜੀਤ ਸਿੰਘ ਵੀ ਪਹੁੰਚ ਗਿਆ ਸਾਡੇ ਕੋਲ। ਅੱਜ ਤੂੜੀ ਸਰਜੀਤ ਕੰਨੀ ਜਾ ਰਹੀ ਹੈ। ਆਹ ਅੰਗਰੇਜ਼ਾਂ ਦੇ ਟਾਈਮ ਦੀ ਜਿਹੜੀ ਲੱਭਦੇ ਫਿਰਦੇ, ਸਰਜੀਤ ਦੇ ਘਰ ਖੜੀ ਹੈ ਭਾਈ ਆਹ।
ਉਹ ਅੰਗਰੇਜ਼ ਬਾਹਰ ਤੇ ਮੰਗਾਈਆਂ ਵੇ ਉਹ ਡੱਕਾਂ ਵੀ।
ਇਹ ਬਾਹਰ ਤੇ ਮੰਗਾਈਆਂ ਵੇ, ਉਹ ਵਿੱਚ ਛੱਡੀਆਂ ਜਿਹੜੀਆਂ?
ਹਾਂ।
ਆਹ ਲਓ ਜੀ, ਕਹਿੰਦਾ ਆਹ ਡੱਕਾਂ ਵੀ ਬਾਹਰ ਤੇ ਮੰਗਾ ਕੇ ਛੱਡੀਆਂ ਟੋਭੇ 'ਚ। ਬਾਹਰਲੀਆਂ ਗੱਲਾਂ ਰੱਖਦਾ ਚੀਜ਼ਾਂ ਸਾਰੀਆਂ ਇਹ। ਆਹ ਦੇਖ ਲਓ, ਅੰਗਰੇਜ਼ਾਂ ਦੇ ਟਾਈਮ ਦੀ ਇੱਥੇ ਖੜੀ, ਜੇ ਕਿਸੇ ਅੰਗਰੇਜ਼ ਦੀ ਹੋਈ ਤਾਂ ਆ ਕੇ ਲੈ ਜਾਵੇ ਆਪਣੀ ਭਾਈ। ਠੀਕ ਨੀ?
ਨੰਬਰ ਦੇਖ ਲਵੇ।
ਚਾਸੀ ਨੰਬਰ ਦੇਖ ਲਵੇ, ਆਰਸੀ ਆਪਣੀ ਨਾਲ ਲੈ ਕੇ ਆਵੇ, ਤਾਂ ਅਸੀਂ ਚੱਕਣ ਦੇਣੀ ਗੱਡੀ। ਆਹ ਦੇਖ ਲਓ, ਬੰਦੇ ਨੇ ਟੋਭੇ 'ਚ ਬੱਤਖਾਂ ਬੁੱਤਖਾਂ ਛੱਡੀਆਂ ਵੀਆਂ। ਕਹਿੰਦਾ ਨਜ਼ਾਰੇ ਆ, ਠੰਡੀ ਹਵਾ ਲੱਗਦੀ ਸਾਨੂੰ ਇੱਥੇ ਹਰ ਟਾਈਮ। ਕਾਲਾ ਲੱਗਿਆ ਬਾਈ ਰੈਸਟ ਕਰਨ, ਕਹਿੰਦਾ ਜੀ ਕਿਹੜੇ ਟਰਾਲੀ ਭਰ ਗਈ। ਕਾਲੇ, ਮਿਹਨਤ ਵੀ ਬਹੁਤ ਹੈ ਬਾਈ, ਇੰਨਾ ਸੰਦਾ ਇਕੱਠਾ ਕਰਨਾ, ਭਈਆਂ ਨੂੰ ਰਾਸ਼ਨ ਖਿਲਾਉਣਾ। ਠੀਕ ਹੈ, ਹੁਣ ਤਿੰਨ ਦੇਖ ਲੈ ਤੂੜੀ ਵਾਲੀਆਂ ਚੱਲਦੀਆਂ ਇਹਦੀਆਂ ਬਾਈ ਦੀਆਂ, ਦੋ ਕੰਬਾਈਨਾਂ। ਘਰ ਭੈਣ ਚੋਦ ਦਾ ਮਾੜਾ ਤੀੜਾ ਮੰਗਣੇ ਜਿੰਨਾ ਇਕੱਠ ਹੋਇਆ ਰਹਿੰਦਾ ਰੋਟੀ ਦੇ ਟਾਈਮ। ਠੀਕ ਨੀ, ਕਹਿ ਦਿੰਦੇ ਆ ਵੀ ਪੈਸਾ ਬੰਦਾ ਕਮਾਉਂਦਾ। ਆ ਦੇਖੋ, ਆ ਸਾਡੇ ਬਾਈ ਦੀ ਹੀ ਚੱਲਦੀ ਆ ਲਾਗ ਬਾਗ।
ਆ ਸੁਣ ਲਓ, ਕਹੇ ਸੌਂਗ ਸੁਣਦਾ ਹੈ ਬੱਕਰਾ। ਸੈਡ ਸੌਂਗ ਸੁਣਦਾ ਹੈ। ਜਮਾਂ ਤੇਰੇ ਵਰਗਾ ਆਂ।
ਪਰ ਕਾਲੇ ਬਾਈ, ਇੱਕ ਗੱਲ ਤਾਂ ਮੰਨਣੇ ਵਾਲੀ ਹੈ, ਜੌਨਡੀਅਰ ਜ਼ੋਰ ਬਹੁਤ ਮਾਰਦਾ ਸਾਲਾ PTO ਦਾ। PTO ਨੂੰ ਜੌਨਡੀਅਰ ਟਰੈਕਟਰ ਪੂਰਾ ਕਾਮਯਾਬ ਹੈ ਰੀਪਰ ਦਾ। ਕੋਈ ਦਬਦਾ ਨਹੀਂ, ਕੋਈ ਧੂੰਆਂ ਨਹੀਂ ਦਿਖਾਉਂਦਾ। ਐਨ ਟਰਾਲੀ ਵੀ ਟਾਈਮ ਨਾਲ ਮਾਰਦਾ ਭਰ ਕੇ, ਐਨ ਪੂਰੀ ਕੱਢ ਕੇ ਠੋਕ ਠੋਕ ਕੇ ਲਿਆਉਂਦਾ ਟਰਾਲੀ।
ਲਾਡੀ, ਕੈ ਟਰਾਲੀਆਂ ਬਣਾਤੀਆਂ ਉਹਨੇ ਉਧਰ? ਤੁਸੀਂ ਕਿਹੜੀ ਪਰ ਹੈ ਤੁਸੀਂ? ਹੈਂ? ਨਹੀਂ, ਤੂੰ ਉਹਦੇ ਲਾਡੀ ਵਾਲੀ ਮਸ਼ੀਨ ਮੇ?
ਬਾਬਾ ਗਿਆ ਵਾ।
ਓਕੇ। ਆਹ ਦੇਖ ਲਓ ਜੀ, ਮੁੰਡੇ ਨੇ ਸਾਡਾ ਮਿੰਜਾ ਤੋੜਤਾ। ਦੇਖ ਲਓ। ਹੈ ਜੀ, ਕਿਆ ਕਰਿਆ ਜਾਵੇ ਹੁਣ ਇਹਦੇ ਨਾਲ, ਬੰਦੇ ਨਾਲ, ਦੱਸੋ ਮਾੜਾ ਜਿਹਾ ਸਾਨੂੰ। ਪਹਿਲੀ ਟਰਾਲੀ ਨੂੰ ਆਇਆ, ਵਿੱਚ ਫਸ ਕੇ ਬਹਿ ਗਿਆ। ਹੁਣ ਬਹੁਤ ਔਖਾ ਕੱਢਿਆ ਟੋਚਨ ਪਾ ਕੇ ਟਰੈਕਟਰ ਨਾਲ। ਠੀਕ ਹੈ। ਕਾਲੇ, ਫੋਨ 'ਚ ਸਾਰਾ ਦਿਨ ਵੜਿਆ ਰਹਿਣਾ, ਇਹੋ ਜਿਹਾ ਕਿਆ ਇਹਦੇ 'ਚ?
ਨਹੀਂ ਬਾਈ ਯਾਰ।
ਹਾਂ।
ਹੁਣ ਤਾਂ ਦੇਖਣ ਲੱਗਿਆ ਯਾਰ।
ਹੁਣ ਕਿੱਥੇ ਦੇਖਣ ਲੱਗਿਆ?
ਨਹੀਂ, ਤੇ ਸੁਣਦਾ ਵੀ ਨਹੀਂ ਹੈਗਾ ਫਿਰ ਇਹ ਕੁਛ।
ਸੁਣਦਾ
ਬੋਲਾ ਜੀ ਹੋ ਜਾਂਦਾ। ਘੰਟਾ ਹੋ ਗਿਆ ਇਹਨੂੰ ਗਾਲਾਂ ਕੱਢਦੇ।
ਨਾ, ਆਹ ਜਿਹੜਾ ਖਾਨਾ, ਇਹਦਾ ਕੋਈ ਦੰਦਾਂ ਨੂੰ ਫਾਇਦਾ ਹੈਗਾ?
ਫਾਇਦਾ ਏ।
ਹਾਂ।
ਇਹ ਸਿੱਧਾ ਕਿਡਨੀ ਸਾਫ਼ ਕਰਦਾ ਏ।
ਅੱਛਾ, ਛੱਡਦੇ ਨਹੀਂ ਕਿਡਨੀ?
ਕਿਡਨੀ ਸਾਫ਼ ਕਰਦਾ ਹੈ।
ਕਿਡਨੀ ਦੇ ਫੱਟੇ ਚੱਕ ਦਿੰਦਾ ਕਹਿੰਦਾ ਇਹ।
ਕਿਡਨੀ ਖਰਾਬ ਨਹੀਂ ਕਰਦਾ।
ਖਰਾਬ ਨਹੀਂ ਕਰਦਾ ਕਹਿੰਦਾ, ਸਾਫ਼ ਕਰਦਾ। ਦੇਖ ਲਓ, ਆਈਆਂ ਹੀ ਗੱਲਾਂ ਸਾਡੇ ਮਿਸਤਰੀਆਂ ਦੀਆਂ, ਦੇਖ ਲਓ ਤੁਸੀਂ, ਸੁਣ ਲਈਆਂ ਬਾਈ ਹੁਣ। ਲਓ ਜੀ, ਮੀਂਹ ਨੇ ਬਹੁਤ ਤੰਗ ਕਰੇ, ਫੇਰ ਵੀ ਧੱਕੇ ਧੱਕੇ ਜੇ ਘਰ ਪਹੁੰਚ ਗਏ, ਤੂੜੀ ਬਣਾਉਣੀ ਰਹਿ ਗਈ ਪਿੱਛੇ। ਲਓ ਜੀ, ਕਾਲਾ ਆਉਂਦਾ ਭੱਜਿਆ ਹੀ, ਚਾਬੀ ਲੈ ਕੇ ਆਇਆ ਬਾੜੇ ਦੀ। ਕਹਿੰਦਾ ਗਿੱਲੇ ਨਹੀਂ ਹੋਣਾ ਅੱਜ, ਉੜੇ ਹੀ ਆਉਂਦਾ ਵਾ ਗੱਭਰੂ।